ਦਰਸ਼ਕੋ, ਇਸ ਵਕਤ ਡਲ ਝੀਲ ਦੇ ਉੱਤੇ ਆ, ਖੂਬਸੂਰਤ ਵਾਦੀਆਂ ਆ, ਜ਼ਬਰਬਾਨ ਦੇ ਪਹਾੜ ਨੇ, ਤਾਂ ਉਹ ਗਾਂਹ ਤਾਜ ਹੋਟਲ ਆ, ਫਲੋਟਿੰਗ ਮਾਰਕੀਟਸ ਆ, ਸਾਰਾ ਕੁਝ ਖੂਬਸੂਰਤ ਨਜ਼ਰ ਆਊਗਾ। ਇਸ ਵਕਤ ਡਲ ਝੀਲ ਦੇ ਸ਼ਿਕਾਰੇ ਦੇ ਉੱਤੇ ਆ। ਇਹ ਕਸ਼ਮੀਰ ਦੀ ਦੂਜੀ ਸਭ ਤੋਂ ਵੱਡੀ ਝੀਲ ਆ। ਇਹ ਤੁਹਾਨੂੰ ਮੈਂ ਉਹ ਬਾਜ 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 ਵਿੱਚ ਮੱਛੀ ਫੜਦਾ, ਮੱਛੀ ਫੜਦਾ ਸੀਗਾ, ਲੈ ਓਹੋ ਕਮਾਲ। ਮਤਲਬ ਉਹ ਬੱਚੇ ਛਾਲ ਮਾਰਦਾ, ਹੈਲੀਕਾਪਟਰ ਦੀ ਸਰਵਿਸ ਵੀ ਇੱਥੇ ਪੂਰੀ ਆ, ਮਤਲਬ ਪਹਿਲਾਂ ਜਾਂਚ ਪੜਤਾਲ ਚੈਕਿੰਗ ਹੁੰਦੀ ਆ, ਫਿਰ ਕਿਤੇ ਗੱਲਬਾਤ ਬਣਦੀ ਆ। ਫਲੋਟਿੰਗ ਪੋਸਟ ਆਫਿਸ ਵੀ ਇੱਧਰਲੇ ਮਗਰਲੇ ਪਾਸੇ ਹੈਗਾ ਸੀ। ਇਹਦਾ ਤਕਰੀਬਨ ਕਿਰਾਇਆ ਇਹਨਾਂ ਨੇ 1500 ਮੰਗਿਆ ਸੀ ਸਾਡੇ ਤਿੰਨਾਂ ਦਾ, ਤਾਂ 1200 ਦੇ ਵਿੱਚ ਇਹਦੇ ਨਾਲ ਗੱਲ ਹੋ ਗਈ ਆ। ਹੁਣ ਆਪਾਂ ਨੂੰ ਫਲੋਟਿੰਗ ਮਾਰਕੀਟ ਵਗੈਰਾ ਕਈ ਕੁਛ ਘੁਮਾ ਕੇ ਲਿਆਊਗਾ। ਮੈਨੂੰ ਲੱਗਦਾ 300 ਇੰਨਾ ਕੁ ਜਾਇਜ਼ ਆ, ਹਨਾ? ਕਿੰਨੇ ਹਿਸਾਬ ਨੂੰ ਪੈ ਗਿਆ? 400 ਹਿਸਾਬ ਨੂੰ ਬੰਦਾ ਪੈ ਗਿਆ। ਤਾਂ ਤਕਰੀਬਨ ਘੰਟਾ ਕੁ ਆਪਾਂ ਨੂੰ ਲੱਗ ਜਾਊਗਾ ਤੇ ਇਹ ਸਾਰਾ ਇੱਧਰਲੇ ਪਾਸੇ ਘੁਮਾ ਕੇ ਖੂਬਸੂਰਤ ਵਾਦੀਆਂ ਵਿੱਚ ਲੈ ਕੇ ਆਊਗਾ। ਤੇ ਇਹ ਜਿਹੜਾ ਏਰੀਆ ਬਈ ਮੇਨ ਡਲ ਝੀਲ ਦਾ ਏਰੀਆ ਜਿਹੜਾ ਆਹ ਸੀ, ਇਹ ਸਾਰਾ ਨਾ ਬਰਫ਼ ਦੇ ਵਿੱਚ ਸਿਆਲਾਂ ਦੇ ਵਿੱਚ ਕਹਿ ਲਓ ਕਿ ਦਸੰਬਰ ਜਨਵਰੀ 'ਚ।